Tegh Bahadur ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਪਰਮ ਸਨਮਾਨਯੋਗ ਜਗਤ ਜਲੰਦੇ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੇਰੇ ਤੁਹਾਡੇ ਸਭਨਾਂ ਤੇ ਕਿਰਪਾ ਕਰਕੇ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੀ ਵਿਚਾਰ, ਜੋ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਪ੍ਰਾਰੰਭ ਕੀਤੀ ਗਈ, ਉਸੇ ਲੜੀ ਤਹਿਤ ਅੱਜ ਆਪਾਂ ਨੇ ਮਹਾਰਾਜ ਜੀ ਦੇ ਘਰ ਦੀਆਂ ਬਾਤਾਂ ਪਾਉਣੀਆਂ। ਸਾਹਿਬ ਨੇ ਜੋ ਅੱਜ ਪਾਵਨ ਬਚਨ ਬਖਸ਼ਿਆ, ਉਹ ਦੇਵ ਗੰਧਾਰੀ ਰਾਗ ਦੇ ਅੰਦਰ ਪਾਵਨ ਅੰਗ 536 ਦੇ ਉੱਪਰ ਸੁਭਾਇਮਾਨ ਹੈ। ਸਤਿਗੁਰੂ ਕਿਰਪਾ ਕਰਦੇ, ਆਓ ਸਰਵਣ ਕਰੀਏ ਦੇਵ ਗੰਧਾਰੀ ਮਹੱਲਾ ਨਾਵਾਂ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ। ਕਿਆ ਦਾਰਾ ਕਿਆ ਮੀਤ। ਰਹਾਉ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ। ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ। ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਨਾਨਕ ਭਉਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਸਤਿਗੁਰੂ ਜੀ ਨੇ ਇਹ ਪਾਵਨ ਬਚਨ ਬਖਸ਼ਿਆ ਹੈ। ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲਾਂ ਭੈ ਅਦਬ ਪਿਆਰ ਸਤਿਕਾਰ ਸਹਿਤ ਗੁਰੂ ਫਤਿਹ ਦੀ ਸਾਂਝ ਪਾਈਏ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਬੜੇ ਪਿਆਰ ਦੇ ਨਾਲ ਮੈਨੂੰ ਤੁਹਾਨੂੰ ਇਹ ਆਪਣੇ ਦਰ ਘਰ ਦੀ ਪਾਵਨ ਗੱਲ ਸਮਝਾਉਂਦੇ। ਸਾਹਿਬ ਕਹਿੰਦੇ, ਬੰਦਿਆ ਇੱਕ ਗੱਲ ਯਾਦ ਰੱਖ, ਤੂੰ ਇਸ ਸੰਸਾਰ ਦੇ ਵਿੱਚ ਜੰਮਿਆ ਆ, ਪੈਦਾ ਹੋਇਆ, ਤੇਰਾ ਮਨੋਰਥ ਕੁਝ ਹੋਰ ਸੀ। ਮਨੋਰਥ ਕੀ ਏ ਕਿ ਜਾ ਕਉ ਆਏ ਸੋਈ ਬਿਹਾਜਹੁ, ਹਰ ਗੁਰ ਤੇ ਮਨਹਿ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਤੇ ਇਹ ਤੇਰੇ ਨਾਲ ਜੁੜੀ ਹੋਈ ਚੀਜ਼ ਇਹ ਹੈ ਕਿ ਭਈ ਪ੍ਰਾਪਤ ਮਾਨਕ ਦੇ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਪਰ ਕਹਾਣੀ ਕੀ ਵਰਤਦੀ ਹੈ? ਸਾਹਿਬ ਜੀ ਨੇ ਬਾਣੀ ਦੇ ਵਿੱਚ ਇੱਕ ਬਚਨ ਕੀਤਾ। ਸਾਹਿਬ ਜੀ ਕਹਿੰਦੇ, ਇਹ ਬੰਦਾ ਸੰਸਾਰ ਦੇ ਵਿੱਚ ਆਇਆ ਨਾ, ਕਹਿੰਦੇ ਆਇਆ ਤੇ ਇੱਕ ਪਰਮਾਤਮਾ ਨੂੰ ਮਿਲਣ ਵਾਸਤੇ ਸੀ, ਪਰ ਮਾਇਆ ਨੇ ਇਹਨੂੰ ਆਪਣੀ ਗ੍ਰਿਫਤ ਵਿੱਚ ਲੈ ਲਿਆ। ਜਿਹਨੂੰ ਸਾਹਿਬ ਕਹਿੰਦੇ ਯਾ ਜੁਗ ਮਹਿ ਏਕਹਿ ਕਉ ਆਇਆ, ਜਨਮਤ ਮੋਹਿਓ ਮੋਹਨੀ ਮਾਇਆ। ਸਾਹਿਬ ਜੀ ਕਹਿੰਦੇ ਇਹਨੂੰ ਮਾਇਆ ਨੇ ਆਪਣੀ ਗ੍ਰਿਫਤ ਵਿੱਚ ਲਿਆ। ਹੁਣ ਉਹ ਮਾਇਆ ਲੱਗੀ ਕਿਵੇਂ? ਆਪਾਂ ਹਰ ਵਾਰ ਗੁਰੂ ਅਮਰਦਾਸ ਮਹਾਰਾਜ ਪਿਤਾ ਜੀ ਦਾ ਬਚਨ ਸਾਂਝਾ ਕਰਦੇ ਹਾਂ ਕਿ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਸਭ ਤੋਂ ਵੱਡੀ ਭਿਆਨਕ ਖਤਰਨਾਕ ਚੀਜ਼ ਇਸ ਸੰਸਾਰ ਦੇ ਵਿੱਚ ਮੋਹ ਆ। ਸਾਹਿਬ ਜੀ ਨੇ ਇਸ ਲਈ ਮੇਰੇ ਤੁਹਾਡੇ ਨਾਲ ਅੱਜ ਜਿਹੜੀ ਬਾਤ ਸਾਂਝੀ ਕੀਤੀ, ਸਾਹਿਬ ਕਹਿੰਦੇ ਜਗਤ ਮੈਂ ਝੂਠੀ ਦੇਖੀ ਪ੍ਰੀਤ। ਮਹਾਰਾਜ ਜੀ ਕਹਿੰਦੇ ਸੰਸਾਰ ਦੇ ਵਿੱਚ ਲੋਕਾਂ ਦਾ ਆਪਸ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ, ਧੀਆਂ ਪੁੱਤਰਾਂ ਨਾਲ, ਮਾਂ ਪਿਓ ਨਾਲ, ਸਾਕ ਸੰਬੰਧੀਆਂ ਨਾਲ ਪਿਆਰ ਤੇ ਹੈ, ਪਰ ਇਹ ਝੂਠਾ ਆ। ਸਾਹਿਬ ਜੀ ਇਹ ਝੂਠਾ ਕਿਉਂ ਆ? ਕਹਿੰਦੇ ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਸਾਹਿਬ ਜੀ ਕਹਿੰਦੇ ਸਭ ਆਪਣੇ ਮਤਲਬ ਵਾਸਤੇ, ਆਪਣੀਆਂ ਲੋੜਾਂ ਵਾਸਤੇ, ਆਪਣੀਆਂ ਜ਼ਰੂਰਤਾਂ ਵਾਸਤੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਸਤ ਬਚਨ ਮਹਾਰਾਜ, ਤੁਹਾਡਾ ਬਚਨ ਸੱਚ ਆ। ਸਾਹਿਬ ਕਹਿੰਦੇ ਤੁਸੀਂ ਇਸ ਗੱਲ ਨੂੰ ਸਮਝ ਲਓ, ਆਹ ਦੁਨੀਆ ਜਿਹਨੂੰ ਤੁਸੀਂ ਆਪਣਾ ਕਹਿੰਦੇ ਪਏ ਹੋ, ਇਹ ਆਪਣੀ ਨਹੀਂ ਹੈ। ਭਾਵਾਂ ਕਿ ਇਹਨੂੰ ਪੈਦਾ ਰੱਬ ਨੇ ਕੀਤਾ ਹੈ, ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ ਹੈ, ਪ੍ਰਮਾਤਮਾ ਦੀ ਖੇਡ ਆ, ਉਹ ਇਹਦੇ ਵਿੱਚ ਬੈਠਾ, ਪਰ ਇਹਦੇ ਨਾਲ ਨੇੜਤਾ ਕਰਨੀ, ਮਹਾਰਾਜ ਜੀ ਕਹਿੰਦੇ ਇਹ ਤੁਹਾਨੂੰ ਪ੍ਰਮਾਤਮਾ ਤੋਂ ਵੀ ਦੂਰ ਕਰਦੀ ਤੇ ਸੰਸਾਰ ਦੇ ਵਿੱਚ ਠੱਗਦੀ ਹੈ। ਫਿਰ ਰਹਾਉ ਦੇ ਬੰਦ ਤੋਂ ਬਾਅਦ ਸਾਹਿਬ ਕਿਰਪਾ ਕਰਦੇ, ਕਹਿੰਦੇ ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਓ ਬਾਂਧਿਓ ਚੀਤ। ਸਾਹਿਬ ਕਹਿੰਦੇ ਇੱਥੇ ਸਾਰੇ ਕਹਿੰਦੇ ਨੇ ਵੀ ਆਹ ਵੀ ਪਦਾਰਥ ਮੇਰਾ, ਆਹ ਵੀ ਪਦਾਰਥ ਮੇਰਾ, ਆਹ ਵੀ ਪਦਾਰਥ ਮੇਰਾ, ਤੇ ਹਰੇਕ ਗੱਲ ਨੂੰ ਆਪਣੇ ਦਿਲ ਵਿੱਚ, ਆਪਣੇ ਹਿੱਤ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਆ। ਸਾਹਿਬ ਜੀ ਤਾਂ ਇਹ ਕਹਿੰਦੇ ਨੇ ਕਿਉਂਕਿ ਬੰਦਾ ਜਿਸ ਜਿਸ ਚੀਜ਼ ਨਾਲ ਜੁੜਦਾ ਹੈ ਤੇ ਜਿਸ ਜਿਸ ਉਮਰ ਦੇ ਪੜਾਅ ਦੇ ਵਿੱਚ ਹੁੰਦਾ, ਉਹ ਉਹਦੀ ਖਿੱਚ ਵੱਧਦੀ ਹੈ। ਨਿੱਕਾ ਹੁੰਦਾ ਖਿਡੌਣਿਆਂ ਨਾਲ ਮੋਹ, ਵੱਡਾ ਹੁੰਦਾ ਇਹਦਾ ਫਿਰ ਬਾਹਰ ਘੁੰਮਣ ਨਾਲ ਮੋਹ, ਖਾਣ ਪੀਣ ਨਾਲ ਮੋਹ, ਕਾਮ ਵਾਸ਼ਨਾ ਨਾਲ ਮੋਹ, ਇਹਦਾ ਮੋਹ ਵੱਧਦਾ ਹੀ ਰਹਿੰਦਾ ਆ। ਉਹ ਇੰਨਾ ਜ਼ਿਆਦਾ ਵੱਧਦਾ ਰਹਿੰਦਾ ਕਿ ਮਹਾਰਾਜ ਜੀ ਕਹਿੰਦੇ ਅੰਤ ਕਾਲ ਤੱਕ ਇਹ ਛੱਡਦਾ ਨਹੀਂ ਹੈ। ਤੇ ਹਰੇਕ ਚੀਜ਼ ਨੂੰ ਆਪਣਾ ਕਹਿੰਦਾ, ਕਿਉਂ? ਮਿਲੀ ਏ ਜਾਂ ਕਮਾਈ ਏ, ਮਿਹਨਤ ਕੀਤੀ ਜਾਂ ਪਿਓ ਦਾਦੇ ਦੀ ਹੈ। ਸਭ ਕਹਿੰਦੇ ਉਹਦੇ ਨਾਲ ਇਹ ਲਗਾਓ ਨਹੀਂ ਛੱਡਦਾ। ਕਹਿੰਦੇ ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਓ ਬਾਂਧਿਓ ਚੀਤ। ਮਹਾਰਾਜ ਕਹਿੰਦੇ ਚਿੱਤ ਆਪਣਾ ਉਹਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ ਆ। ਸਭ ਅੱਗੇ ਕਿਰਪਾ ਕਰਦੇ, ਕਹਿੰਦੇ ਅੰਤ ਕਾਲ ਸੰਗੀ ਨਹਿ ਕੋ, ਸਿੱਖ ਦੈ ਹਾਰਿਓ ਨੀਤ। ਮਹਾਰਾਜ ਕਹਿੰਦੇ ਅਸੀਂ ਰੋਜ਼ਾਨਾ ਇਹਨੂੰ ਇਹ ਗੱਲ ਸਮਝਾਉਂਦੇ ਹਾਂ ਠੀਕ ਹੈ, ਤੇਰੀਆਂ ਚੀਜ਼ਾਂ ਨੇ, ਤੇਰਾ ਪਰਿਵਾਰ ਹੈ, ਤੇਰੀ ਘਰਵਾਲੀ, ਤੇਰੀ ਪਤਨੀ, ਤੇਰੇ ਸਾਕ ਸੰਬੰਧੀ ਨੇ, ਪਰ ਮਹਾਰਾਜ ਕਹਿੰਦੇ ਇਹ ਤੇਰੇ ਨਾਲ ਖਲੋਣ ਵਾਲੇ ਨਹੀਂ। ਤੂੰ ਜਿੰਨੀ ਜਲਦੀ ਇਸ ਗੱਲ ਨੂੰ ਸਮਝ ਸਕਦਾ ਸਮਝ ਲੈ। ਸਾਹਿਬ ਕਿਰਪਾ ਦੇ ਘਰ ਵਿੱਚ ਅੱਗੇ ਕਹਿੰਦੇ, ਮਨ ਮੂਰਖ ਅਜ ਹੂੰ ਨੈ ਸਮਝਤ, ਸਿੱਖ ਦੈ ਹਾਰਿਓ ਨੀਤ। ਮਹਾਰਾਜ ਜੀ ਕਹਿੰਦੇ ਤੁਸੀਂ ਇੱਕ ਗੱਲ ਧਿਆਨ ਨਾਲ ਵੇਖ ਲਵੋ, ਕਹਿੰਦੇ ਇਹ ਜਿਹੜਾ ਮਨ ਮੂਰਖ ਏ, ਇਹ ਹਾਲੇ ਵੀ ਗੱਲ ਨਹੀਂ ਸਮਝਦਾ ਪਿਆ। ਰੋਜ਼ਾਨਾ ਇਹਨੂੰ ਸਿੱਖਿਆ ਦੇ ਰਹੇ ਹਾਂ, ਪਰ ਫਿਰ ਵੀ ਇਹਦੇ ਗੱਲ ਧਿਆਨ ਵਿੱਚ ਖਾਨੇ ਵਿੱਚ ਪੈਂਦੀ ਨਹੀਂ ਪਈ ਹੈ। ਸਿੱਖਿਆ ਸੋਹਣੀ ਦਿੱਤੀ ਜਾ ਰਹੀ ਹੈ, ਪਰ ਮਨ ਸੁਣਦਾ ਨਹੀਂ ਹੈ। ਮਨ ਕਿਉਂ ਨਹੀਂ ਸੁਣਦਾ? ਇਹ ਲੱਗਾ ਵਿਚਾਰਾ ਮਾਇਆ ਦੇ ਵਿੱਚ, ਮਾਇਆ ਵਿੱਚ ਅੱਤ ਦਰਜੇ ਦਾ ਗਲਤਾਨ ਹੋਇਆ ਪਿਆ। ਤੇ ਮਹਾਰਾਜ ਜੀ ਹੁਣ ਬੰਦੇ ਨੂੰ ਮੰਨ ਕੇ ਚੱਲੋ, ਪ੍ਰੀਤ ਵੀ ਝੂਠੀ, ਬੰਦਾ ਵੀ ਝੂਠਾ, ਰਿਸ਼ਤੇ ਨਾਤੇ ਵੀ ਝੂਠੇ, ਮੇਰੋ ਮੇਰੋ ਦੀ ਵੀ ਬਿਰਤੀ ਅੰਦਰ ਬਣੀ ਪਈ ਹੈ, ਅੰਤਕਾਲ ਦੀ ਵੀ ਸੋਝੀ ਨਹੀਂ ਹੈ। ਸਿੱਖ ਦੇ ਹਾਰਿਓ ਨੀਤ ਦੇ ਬਾਵਜੂਦ ਵੀ ਇਹਦੇ ਪੱਲੇ ਕੱਖ ਨਹੀਂ ਪੈਂਦਾ ਪਿਆ, ਫਿਰ ਸਾਡਾ ਭਲਾ ਕਿਵੇਂ ਹੋਏ, ਅਸੀਂ ਬਚਾਂਗੇ ਕਿਵੇਂ? ਸਾਹਿਬ ਕਹਿੰਦੇ ਨਾਨਕ ਭੌਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਸਾਹਿਬ ਕਹਿੰਦੇ ਇੱਕ ਰਾਹ ਹੈ, ਤੈਨੂੰ ਇਸ ਸੰਸਾਰ ਸਾਗਰ ਤੋਂ ਪਾਰ ਕਰ ਦਿਆਂਗੇ। ਤੂੰ ਇੱਕ ਕੰਮ ਕਰ, ਤੂੰ ਉਸ ਪਰਮਾਤਮਾ ਦੇ ਗੀਤ ਗਾਉਣੇ ਸ਼ੁਰੂ ਕਰ ਦੇ, ਉਹਦੀ ਯਾਦ ਵਿੱਚ ਬਹਿਣਾ ਸ਼ੁਰੂ ਕਰ ਦੇ। ਆਹ ਕਹਾਣੀ ਜੀ। ਇਸ ਲਈ ਸਾਹਿਬ ਜੀ ਕਹਿੰਦੇ ਉਸਤਤ ਮਨ ਮਹਿ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ, ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲਹਿ ਜੀਓ। ਮਹਾਰਾਜ ਜੀ ਕਹਿੰਦੇ ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ, ਚਰਨ ਚਲੋ ਮਾਰਗ ਗੋਬਿੰਦ, ਮਿਟੈ ਬਾਪ ਜਪੀਐ ਹਰ ਬਿੰਦ, ਕਰ ਹਰ ਕਰਮ ਸ਼ਰਵਣ ਹਰ ਕਥਾ, ਹਰ ਦਰਗਹਿ ਨਾਨਕ ਊਜਲ ਮਥਾ। ਮਹਾਰਾਜ ਜੀ ਕਹਿੰਦੇ ਜਾਂ ਰੱਬ ਦੀ ਬੰਦਗੀ ਕਰ, ਰੱਬ ਦੇ ਨਾਮ ਵਾਲੇ ਕੰਮ ਕਰਨੇ ਸ਼ੁਰੂ ਕਰ ਦੇ, ਤੇਰਾ ਭਲਾ ਕਰ ਦਾਂਗੇ। ਇੱਥੇ ਮਹਾਰਾਜ ਕਹਿੰਦੇ ਤੁਸੀਂ ਉਹਦੀ ਵਡਿਆਈ ਕਰੋ, ਜਦੋਂ ਵਡਿਆਈ ਕਰੋਗੇ ਫਿਰ ਰੱਬ ਤੁਹਾਡੀ ਫਿਕਰ ਕਰੇਗਾ, ਜਦੋਂ ਰੱਬ ਤੁਹਾਡੀ ਫਿਕਰ ਕਰੇਗਾ ਫਿਰ ਸਾਹਿਬ ਕਹਿੰਦੇ ਜਾਂ ਕਰਤਾ ਵੱਲ ਤਾਂ ਸਭ ਕੋ ਵੱਲ। ਸਤਿਗੁਰੂ ਕਿਰਪਾ ਕਰਨ ਆ ਜਗਤ ਦੀ ਝੂਠੀ ਪ੍ਰੀਤ ਮੈਨੂੰ ਤੁਹਾਨੂੰ ਸਮਝ ਆ ਜਾਏ, ਮੈਨੂੰ ਤੁਹਾਨੂੰ ਇਹ ਗੱਲ ਪਕੜ ਵਿੱਚ ਆ ਜਾਏ ਕਿ ਇਸ ਦੁਨੀਆ ਨੇ ਮੇਰਾ ਤੁਹਾਡਾ ਸਾਥ ਨਹੀਂ ਦੇਣਾਗਾ, ਰੱਬ ਨਾਲ ਜੁੜੇ ਮੇਰਾ ਤੁਹਾਡਾ ਭਲਾ ਹੋਣਾ। ਸਭ ਕਿਰਪਾ ਕਰਨ ਅੱਜ ਇਨੀ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।